ਹੈਲੋ ਸਟੂਡੈਂਟਸ, ਅੱਜ ਅਸੀਂ ਬੀਐਡ ਐਂਟਰੈਂਸ ਐਗਜ਼ਾਮ ਦੇ ਲਈ Punjabi ਭਾਗ ਦਾ ਪੈਰਾ-ਰਚਨਾ ਟੌਪਿਕ ਪੜ੍ਹਾਂਗੇ। ਇਸ ਵਿੱਚ ਸਾਨੂੰ ਇੱਕ ਪੈਰਾ ਦਿੱਤਾ ਜਾਏਗਾ ਅਤੇ ਨਾਲ ਕੁਐਸਚਨਸ ਦਿੱਤੇ ਗਏ ਹੋਣਗੇ। ਅਸੀਂ ਪੈਰੇ ਨੂੰ ਬਹੁਤ ਹੀ ਧਿਆਨ ਨਾਲ ਪੜ੍ਹਨਾ ਹੈ ਅਤੇ ਕੁਐਸਚਨਸ ਦੇ ਆਨਸਰ ਦੇਣੇ ਹਨ। ਜਿਵੇਂ ਕਿ ਐਗਜ਼ਾਮਪਲ ਦੇ ਲਈ ਅਸੀਂ ਇੱਕ ਪੈਰਾ ਲੈਂਦੇ ਹਾਂ। ਇੱਥੇ ਸਾਨੂੰ ਇੱਕ ਪੈਰਾ ਦਿੱਤਾ ਗਿਆ ਹੈ ਗੁਰੂ ਗੋਬਿੰਦ ਸਿੰਘ ਜੀ ਵਾਲਾ। ਇਹਨੂੰ ਤੁਸੀਂ ਬਹੁਤ ਹੀ ਧਿਆਨ ਨਾਲ ਪੜ੍ਹਨਾ ਹੈ ਅਤੇ ਕੁਐਸਚਨਸ ਦੇ ਆਨਸਰ ਦੇਣੇ ਹਨ। ਜਿਵੇਂ ਕਿ ਪਹਿਲਾ ਕੁਐਸਚਨ ਹੈ, ਗੁਰੂ ਗੋਬਿੰਦ ਸਿੰਘ ਜੀ ਦੀ ਲੜਾਈ ਕਿਸ ਦੇ ਵਿਰੁੱਧ ਸੀ? ਤੁਸੀਂ ਪੈਰੇ ਨੂੰ ਧਿਆਨ ਨਾਲ ਪੜ੍ਹਨਾ ਹੈ, ਕਿਸ ਦੇ ਵਿਰੁੱਧ ਸੀ? ਸਹੀ ਆਪਸ਼ਨ ਹੈ ਇੱਕ, ਜ਼ਾਲਮ ਤੇ ਜ਼ਬਰ ਵਿਰੁੱਧ। ਜ਼ਾਲਮ ਤੇ ਜ਼ਬਰ ਵਿਰੁੱਧ ਸੀ। ਇਹ ਹੈ ਪਹਿਲੇ ਕੁਐਸਚਨ ਦਾ ਆਨਸਰ। ਫਿਰ ਸਾਨੂੰ ਕੁਐਸਚਨ ਦਿੱਤਾ ਗਿਆ ਹੈ, ਗੁਰੂ ਜੀ ਨੇ ਕਿਹਨਾਂ ਨਾਲ ਲੋਹਾ ਲਿਆ? ਗੁਰੂ ਜੀ ਨੇ ਪਹਾੜੀ ਰਾਜਿਆਂ ਅਤੇ ਮੁਗਲ ਬਾਦਸ਼ਾਹਾਂ ਨਾਲ ਲੋਹਾ ਲਿਆ। ਠੀਕ ਹੈ ਜੀ, ਪੈਰੇ ਨੂੰ ਧਿਆਨ ਨਾਲ ਪੜ੍ਹਨਾ ਅਤੇ ਫਿਰ ਆਨਸਰ ਕਰਨਾ ਹੈ। ਤੀਜਾ ਕੁਐਸਚਨ ਹੈ, ਗੁਰੂ ਜੀ ਕਿਸ ਵਿੱਚ ਵਿਸ਼ਵਾਸ ਰੱਖਦੇ ਸਨ? ਆਪਸ਼ਨ ਪਹਿਲੀ ਬਿਲਕੁਲ ਸਹੀ ਹੈ, ਮਨੁੱਖ ਮਾਤਰ ਦੀ ਏਕਤਾ ਵਿੱਚ। ਇਹ ਪੈਰਾਗ੍ਰਾਫ ਦੇ ਵਿੱਚ ਕਿੱਥੇ ਲਿਖਿਆ ਗਿਆ ਹੈ? ਗੁਰੂ ਗੋਬਿੰਦ ਸਿੰਘ ਜੀ ਮਨੁੱਖ ਦੀ ਏਕਤਾ ਵਿੱਚ ਵਿਸ਼ਵਾਸ ਰੱਖਦੇ ਸਨ। ਠੀਕ ਹੈ ਜੀ, ਇੱਦਾਂ ਹੀ ਤੁਸੀਂ ਇੱਕ ਪੈਰਾ ਤੁਹਾਨੂੰ ਹੋਰ ਦਿੱਤਾ ਗਿਆ ਹੈ ਨਾਲ ਕੰਪਰੀਹੈਂਸ਼ਨ। ਇਹ ਪੈਰੇ ਨੂੰ ਤੁਸੀਂ ਬਹੁਤ ਹੀ ਧਿਆਨ ਨਾਲ ਪੜ੍ਹਨਾ ਹੈ ਤੇ ਨਾਲ ਇਹਦੇ ਕੁਐਸਚਨਸ ਦਿੱਤੇ ਗਏ ਹਨ। ਇਹਨਾਂ ਕੁਐਸਚਨਸ ਦਾ ਆਨਸਰ ਤੁਸੀਂ ਪੈਰੇ ਦੇ ਵਿੱਚ ਲੱਭ ਕੇ ਪ੍ਰੈਕਟਿਸ ਕਰਨੀ ਹੈ। Thank you ਜੀ।